ਇਹ ਭਗਵੰਤ ਮਾਨ ਜੀ, ਸਾਡੀਆਂ ਬੇਟੀਆਂ ਜਿਹੜੀਆਂ ਆ, ਉਹਨਾਂ ਨੂੰ 18 ਸਾਲ ਤੋਂ ਵੱਧ ਹਜ਼ਾਰ ਹਜ਼ਾਰ ਰੁਪਈਆ ਨਹੀਂ ਚਾਹੀਦਾ। ਸਾਡੀਆਂ ਬੇਟੀਆਂ ਨੂੰ ਹਥਿਆਰ ਚਾਹੀਦੇ ਆ, ਉਹਨਾਂ ਦੇ ਰਿਵਾਲਵਰ ਲੱਗੇ ਹੋਣੇ ਚਾਹੀਦੇ, ਉਹਨਾਂ ਕੋਲ ਅਸਲੇ ਹੋਣੇ ਚਾਹੀਦੇ ਆ। ਕਿੰਨੇ ਦਿਨਾਂ 'ਚ ਫੜੋਗੇ ਤੁਸੀਂ? ਜੇ ਕਿਸੇ ਅਫਸਰ ਦੇ, ਜੇ ਕਿਸੇ ਮੰਤਰੀ ਦੇ ਨਿਆਣੇ ਦੇ ਨਾਲ ਇਹ ਘਟਨਾ ਹੋ ਗਈ ਹੁੰਦੀ, ਕੀ ਫਿਰ ਵੀ ਇੰਨਾ ਟਾਈਮ ਲੱਗਦਾ? ਕਰ ਰਹੇ ਸੀਗੇ, ਬੇਟੀ ਨੂੰ ਇੱਕ ਗੋਲੀ ਦਿੱਤੀ ਜਾ ਰਹੀ ਆ, ਜਦੋਂ ਬੇਟੀ ਹੋਸ਼ ਦੇ ਵਿੱਚ ਆਉਂਦੀ ਆ, ਉਹਨੂੰ ਗੋਲੀ ਦੇ ਕੇ ਜਿਹੜਾ ਸੁਲਾ ਦਿੱਤਾ ਜਾਂਦਾ ਆ। ਪਿਛਲੇ 5 ਦਿਨ ਤੋਂ ਤਾਂ ਸਰਕਾਰ ਇਹ ਮਸਲੇ ਨੂੰ ਦਬਾਉਣ ਤੇ ਹੀ ਲੱਗੀ ਹੋਈ ਆ। ਅਸੀਂ ਅੱਜ ਰੌਲਾ ਰੂਲਾ ਜਦੋਂ ਕੱਲ ਪਾਇਆ ਤੇ ਅੱਜ ਜਿਹੜਾ ਆ ਸੀਪੀ ਸਾਹਿਬ ਨੇ ਜਿਹੜਾ ਆ ਉਸ ਕੁੜੀ ਨੂੰ ਹੁਣ ਪ੍ਰਾਈਵੇਟ ਹਸਪੀਟਲ 'ਚ ਰੈਫਰ ਕਰਾਉਣਾ ਹੈਗਾ ਆ। ਇਹ ਇੱਕ ਇਦਾਂ ਦਾ ਵਿਸ਼ਾ ਆ ਕਿ ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਗ ਲੱਗ ਸਕਦੀ ਸੀ। ਮੈਨੂੰ ਉਹਦਾ ਮਦਰ ਦੀਆਂ ਗੱਲਾਂ ਸੁਣ ਕੇ ਕੱਲ ਰੋਣਾ ਆ ਗਿਆ।
ਕੋਲਕਾਤਾ ਦੇ ਵਿੱਚ ਦੁਸ਼ਟ ਵਿਵਹਾਰ ਤੋਂ ਬਾਅਦ ਇੱਕ ਵਾਰ ਹੁਣ ਜਲੰਧਰ ਦੇ ਵਿੱਚ ਇਦਾਂ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਲੜਕੀ ਦੇ ਨਾਲ ਜਿਹੜਾ ਹੈਗਾ ਹੈ ਉਹ ਕੁਝ ਨੌਜਵਾਨਾਂ ਵੱਲੋਂ ਦੁਸ਼ਕਰਮ ਕੀਤਾ ਜਾਂਦਾ ਹੈ। ਲੜਕੀ ਦੀ ਹਾਲਤ ਇਸ ਵਕਤ ਦੱਸੀ ਜਾ ਰਹੀ ਹੈ ਕਾਫੀ ਗੰਭੀਰ ਹੈਗੀ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਭਾਈਚਾਰੇ ਵੱਲੋਂ ਇਸ ਵਕਤ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਕਾਫੀ ਉਹਨਾਂ ਦੇ ਵਿੱਚ ਰੋਸ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ। ਅੱਜ ਜਲੰਧਰ ਸੀਪੀ ਦਫ਼ਤਰ ਭਾਈਚਾਰੇ ਦੇ ਲੋਕ ਜਿਹੜੇ ਨੇ ਉਹ ਪਹੁੰਚੇ ਨੇ ਤੇ ਉਸ ਜਗ੍ਹਾ ਦੇ ਉੱਤੇ ਸੀਪੀ ਤੋਂ ਮੰਗ ਰੱਖੀ ਹੈ ਕਿ ਇਹਨਾਂ ਦਰਿੰਦਾਵਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇ। ਵਰੁਣ ਕਲੇਰ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਕਲੇਰ ਸਾਹਿਬ, ਪਹਿਲਾਂ ਕੋਲਕਾਤਾ ਦੇ ਵਿੱਚ ਜਦੋਂ ਹੋਇਆ ਉਦੋਂ ਪੂਰੇ ਭਾਰਤ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ, ਪਰ ਹੁਣ ਜਲੰਧਰ ਦੇ ਵਿੱਚ ਅਜਿਹਾ ਮਾਮਲਾ ਦੇਖਣ ਨੂੰ ਮਿਲ ਰਿਹਾ ਹੈ। ਕੀ ਪੂਰਾ ਮਾਮਲਾ ਕੀ ਹੈ, ਕੀ ਕੁਝ ਹੋਇਆ, ਉਸ ਬਾਰੇ ਪੂਰਾ ਦੱਸੋ।
ਦੇਖੋ, ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੀਆਂ ਘਟਨਾਵਾਂ ਹੋਣੀਆਂ ਬਹੁਤ ਚਿੰਤਾ ਦਾ ਵਿਸ਼ੇ ਆ, ਔਰ ਇਹਨਾਂ ਘਟਨਾਵਾਂ ਕਰਕੇ ਜਿਹੜੀਆਂ ਆ ਵੋਟਾਂ ਲੈਣ ਨੂੰ ਵੱਖ-ਵੱਖ ਪਾਰਟੀਆਂ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਜਿਹੜੀਆਂ ਨਾਅਰਾ ਲਾਉਂਦੀਆਂ, ਥਾਂ ਥਾਂ ਸਲੋਗਨ ਲਿਖੇ ਹੁੰਦੇ ਆ, ਪਰ ਜਿਹੜਾ ਆ ਮੀਨਿੰਗ ਪ੍ਰੈਕਟੀਕਲ ਤੌਰ ਦੇ ਉੱਤੇ ਇਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਂਦਾ ਹੈਗਾ ਆ। ਔਰ ਇੱਕ ਇਨਸਾਫ ਦਿਵਾਉਣਾ, ਇਹਦੇ ਲਈ ਸਖਤ ਕਾਨੂੰਨ ਬਣਾਉਣਾ ਔਰ ਇਹਨੂੰ ਰੋਕਣਾ, ਇਹ ਸਾਡੇ ਦੇਸ਼ ਦੇ ਲਈ ਬਹੁਤ ਚਿੰਤਾ ਦਾ ਵਿਸ਼ੇ ਆ। ਸਾਡੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹਨਾਂ ਘਟਨਾਵਾਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਆ, ਇਹਨਾਂ ਘਟਨਾਵਾਂ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਨੇ ਚਾਹੀਦੇ ਆ, ਪਰ ਉੱਥੇ ਮੁੱਦੇ ਕੋਈ ਹੋਰ ਹੀ ਛੇੜੀ ਜਾਂਦੇ ਆ। ਜਦੋਂ ਇਲੈਕਸ਼ਨ ਆਉਂਦੇ ਆ, ਸਾਡੇ ਤੇ ਇੱਥੇ ਜਾਤੀ ਮੁੱਦੇ ਛੇੜੇ ਜਾਂਦੇ ਆ। ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀਗੇ ਕਿ ਜਿਹੜੇ ਸਮਾਜ ਨੂੰ ਮੁਫਤ ਦਾ ਖਾਣ ਦੀ ਆਦਤ ਪੈ ਜਾਵੇ ਨਾ, ਉਹ ਸਮਾਜ ਫਿਰ ਕ੍ਰਾਂਤੀ ਨਹੀਂ ਲਿਆ ਸਕਦਾ, ਤੇ ਜਿਹੜਾ ਸਮਾਜ ਕ੍ਰਾਂਤੀ ਨਹੀਂ ਲਿਆ ਸਕਦਾ ਉਹ ਹੁਕਮਰਾਨ ਨਹੀਂ ਬਣ ਸਕਦਾ, ਤੇ ਜਿਹੜਾ ਸਮਾਜ ਹੁਕਮਰਾਨ ਨਹੀਂ ਬਣ ਸਕਦਾ ਉਹਨਾਂ ਸਮਾਜ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਸੁਰੱਖਿਅਤ ਨਹੀਂ ਹੁੰਦੀ। ਉਹ ਇਹ ਸਾਡੀ ਸਭ ਤੋਂ ਵੱਡਾ ਕਾਰਨ ਆ। ਦੇਖੋ, ਜਦੋਂ ਆ 2 ਮਹੀਨੇ ਪਹਿਲਾਂ ਹੀ ਇਹ ਘਟਨਾ ਜਿਹੜੀ, ਜਿਸ ਘਟਨਾ ਤੇ ਆਪਾਂ ਅੱਜ ਇਕੱਠੇ ਹੋਏ ਆ, ਇਹ ਜਲੰਧਰ ਵੈਸਟ ਦੀ ਆ। ਇਹ ਪਰਿਵਾਰ ਜਲੰਧਰ ਵੈਸਟ ਦਾ ਰਹਿਣ ਵਾਲਾ ਆ ਔਰ ਬਹੁਤ ਹੀ ਗਰੀਬ ਪਰਿਵਾਰ ਆ।
ਔਰ ਜਿਸ ਬਰਾਦਰੀ ਵਿੱਚੋਂ ਇਹ ਲੜਕੀ ਆ ਜਿਹਦੇ ਨਾਲ ਇਹ ਘਟਨਾ ਹੋਈ ਆ, ਉਸੇ ਬਰਾਦਰੀ ਦਾ ਐਮਐਲਏ ਆ। ਔਰ 2 ਮਹੀਨੇ ਪਹਿਲਾਂ ਹੀ ਜਿਹੜਾ ਆ ਉਹ ਬਰਾਦਰੀ ਦੇ ਨਾਮ ਦੇ ਉੱਤੇ ਜਿਹੜੀਆਂ ਆ ਉਹ ਵੱਡੀਆਂ ਵੋਟ ਬੈਂਕ ਹਾਸਲ ਕੀਤਾ ਗਿਆ ਆ, ਹੈਨਾ। ਔਰ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹਦੀ ਵਾਈਫ ਨੇ ਆ ਕੇ ਉੱਥੇ ਜੀ ਘਰ ਘਰ ਦੇ ਵਿੱਚ ਜਿਹੜਾ ਗਲੀ ਗਲੀ ਦੇ ਵਿੱਚ ਜਿਹੜਾ ਆ ਘੁੰਮੀ ਆ ਤੇ ਔਰ ਕਹਿੰਦੀ ਸੀਗੀ ਕਿ ਮੈਂ ਜਿਹੜੀ ਆ ਵੋਟਾਂ ਦੀ ਸਾਂਝ ਪਾਉਣ ਨਹੀਂ ਆਈ ਇਕੱਲੀ, ਮੈਂ ਦੁੱਖ ਸੁੱਖ ਦੀ ਸਾਂਝ ਪਾਉਣ ਆਈ ਆ। ਪਰ ਐਡਾ ਵੱਡਾ ਦੁੱਖਾਂ ਦਾ ਪਹਾੜ ਟੁੱਟ ਗਿਆ ਹੋਵੇ ਜਲੰਧਰ ਵੈਸਟ ਦੇ ਲੋਕਾਂ ਦੇ ਨਾਲ, ਐਡੀ ਵੱਡੀ ਘਟਨਾ ਹੋ ਗਈ ਹੋਵੇ, ਠੀਕ ਆ, ਔਰ ਮੀਨਿੰਗ ਸੀਐਮ ਸਾਹਿਬ ਦਾ ਉਹਦੇ ਉੱਤੇ ਕੋਈ ਬਿਆਨ ਨਾ ਆਵੇ, ਠੀਕ ਆ। ਮੈਨੂੰ ਲੱਗਦਾ ਕਿ ਜਿਹੜਾ ਐਮਐਲਏ ਆ ਵੈਸਟ ਦਾ, ਉਹਨੇ ਸੀਐਮ ਸਾਹਿਬ ਨਾਲ ਗੱਲ ਹੀ ਨਹੀਂ ਕੀਤੀ, ਪੰਜਾਬ ਦੇ ਡੀਜੀਪੀ ਨਾਲ ਗੱਲ ਹੀ ਨਹੀਂ ਕੀਤੀ। ਤੁਸੀਂ ਦੇਖੋ, ਅੱਜ ਅਸੀਂ ਕਮਿਸ਼ਨਰ ਸਾਹਿਬ ਕੋਲ ਆਏ ਆ ਇਨਸਾਫ ਦੀ ਉਮੀਦ ਲੈ ਕੇ। ਕਮਿਸ਼ਨਰ ਸਾਹਿਬ ਦਾ ਰਵੱਈਆ ਦੇਖੋ, ਕਮਿਸ਼ਨਰ ਸਾਹਿਬ ਦਾ ਐਟੀਟਿਊਡ ਦੇਖੋ, ਠੀਕ ਆ ਨਾ। ਉਹ ਕਹਿੰਦੇ ਜੀ ਇਹ ਤਾਂ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਠੀਕ ਆ, ਕਿ ਇੱਕ ਅਸੀਂ ਮੁਜਰਮ ਫੜ ਲਿਆ ਆ, ਉਸ ਤੋਂ ਬਾਅਦ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਦੇਖਾਂਗੇ ਇਹਦੇ ਵਿੱਚ ਜੀ ਹੋਰ ਮੁਜਰਮ ਇਨਵੋਲਵ ਹੈਗੇ ਕਿ ਨਹੀਂ ਹੈਗੇ। ਜਦ ਕਿ ਇੱਕ ਐਸਐਮਓ ਮੂਹਰੇ ਬਹਿ ਕੇ ਕਹਿ ਰਿਹਾ ਕਿ ਮੇਰਾ 50 ਸਾਲ ਦਾ ਪੀਰੀਅਡ ਆ, ਮੈਂ 50 ਸਾਲ ਦੇ ਵਿੱਚ ਕੋਈ ਇੱਦਾਂ ਦਾ ਪੇਸ਼ੈਂਟ ਨਹੀਂ ਦੇਖਿਆ ਜਿਹਦੀ ਹਾਲਤ, ਵੱਢੇ ਟੁੱਕੇ ਵੀ ਦੇਖੇ ਆ, ਰੇਲ ਐਕਸੀਡੈਂਟ ਵੀ ਦੇਖੇ ਆ, ਵੀ ਇੰਨਾ ਮਾਨਸਿਕ ਤੌਰ ਤੇ ਜਿਹਨੂੰ ਪ੍ਰਤਾੜਿਤ ਕੀਤਾ ਗਿਆ ਹੋਵੇ, ਜਿਹਨੂੰ ਇੰਨੀਆਂ ਓਵਰਡੋਜ਼ਾਂ ਦਿੱਤੀਆਂ ਗਈਆਂ ਹੋਣ, ਇੰਨੇ ਜ਼ਿਆਦਾ ਉਹਨੂੰ ਇੰਜੈਕਸ਼ਨ ਲਗਾਏ ਗਏ ਹੋਣ ਕਿ ਬੇਟੀ ਜਦੋਂ ਵੀ 5 ਮਿੰਟ ਲਈ ਵੀ ਹੋਸ਼ ਦੇ ਵਿੱਚ ਆਉਂਦੀ ਆ ਔਰ ਆਪਣੇ ਹੱਥ ਪੈਰ ਮਾਰਦੀ ਆ, ਆਪਣੇ ਆਪੇ ਚੋਂ ਬਾਹਰ ਹੋ ਜਾਂਦੀ ਆ। ਔਰ ਬੇਟੀ ਹੱਲੇ 6 ਦਿਨ ਇਹ ਘਟਨਾ ਬੀਤ ਜਾਣ ਤੋਂ ਬਾਅਦ ਵੀ ਬਿਆਨ ਦੇਣ ਤੱਕ ਦੇ ਲਈ ਉਹ ਜਿਹੜੀ ਆ ਮੀਨਿੰਗ ਮਾਨਸਿਕ ਤੌਰ ਤੇ ਜਿਹੜੀ ਆ ਉਹ ਪੂਰੀ ਤਿਆਰ ਨਹੀਂ ਹੈਗੀ। ਸੋ ਅੱਜ ਅਸੀਂ ਰੌਲਾ ਰੂਲਾ ਪਾ ਕੇ, ਪਿਛਲੇ 5 ਦਿਨ ਤੋਂ ਤਾਂ ਸਰਕਾਰ ਇਹ ਮਸਲੇ ਨੂੰ ਦਬਾਉਣ ਤੇ ਹੀ ਲੱਗੀ ਹੋਈ ਆ। ਅਸੀਂ ਅੱਜ ਰੌਲਾ ਰੂਲਾ ਜਦੋਂ ਕੱਲ੍ਹ ਪਾਇਆ ਤੇ ਅੱਜ ਜਿਹੜਾ ਆ ਸੀਪੀ ਸਾਹਿਬ ਨੇ ਜਿਹੜਾ ਆ ਉਸ ਕੁੜੀ ਨੂੰ ਹੁਣ ਪ੍ਰਾਈਵੇਟ ਹਸਪੀਟਲ 'ਚ ਰੈਫਰ ਕਰਾਉਣਾ ਹੈਗਾ ਆ ਵੀ ਉਹਦਾ ਇਲਾਜ ਪ੍ਰਾਈਵੇਟ ਹਸਪੀਟਲ 'ਚ ਹੋਊਗਾ। ਬਹੁਤ ਹੀ ਗਰੀਬ ਪਰਿਵਾਰ ਆ, ਮਸੀਂ ਆਪਣੇ ਘਰ ਦਾ ਜਿਹੜਾ ਆ ਉਹ ਖਰਚਾ ਚਲਾਉਂਦਾ, ਰੋਟੀ ਚਲਾਉਂਦਾ, ਠੀਕ ਆ। ਇਹਨਾਂ ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਤੇ ਪੜ੍ਹਾਇਆ, ਅਸੀਂ ਬੜੇ ਧਰਨੇ ਮੁਜ਼ਾਹਰੇ ਕੀਤੇ, ਬੜਾ ਅਸੀਂ ਇਹਨਾਂ ਦੇ ਲਈ ਸੰਘਰਸ਼ ਕੀਤਾ, ਤੁਹਾਨੂੰ ਪਤਾ ਆ। ਹੁਣ ਦੇਖੋ, ਇੱਕ ਬੱਚਾ ਪੜ੍ਹਦਾ ਆ, ਮਾਪਿਆਂ ਨੇ ਉਮੀਦ ਲਾਈ ਹੁੰਦੀ ਆ, ਬੱਚਾ 20-22 ਸਾਲ ਦਾ ਹੋਇਆ ਆ, ਬੱਚਾ ਨੌਕਰੀ ਲੱਗਾ ਆ, ਸਰਕਾਰੀ ਨੌਕਰੀ ਲੱਗ ਗਿਆ, ਪਰਿਵਾਰ ਨੂੰ ਮਸੀਂ ਕਿਤੇ ਰਾਹਤ ਮਿਲੀ ਵੀ 50 ਸਾਲਾਂ ਬਾਅਦ ਕਿਤੇ ਸਾਡੇ ਘਰ ਦੇ ਵਿੱਚ ਸਰੱਗੀ ਆਊਗੀ। ਕਿੰਨੇ ਉਹਨਾਂ ਨੇ ਸੁਪਨੇ ਸਜਾਏ ਸੀਗੇ। ਮੈਨੂੰ ਉਹਦੇ ਮਦਰ ਦੀਆਂ ਗੱਲਾਂ ਸੁਣ ਕੇ ਕੱਲ੍ਹ ਰੋਣਾ ਆ ਗਿਆ ਵੀ ਮੀਨਿੰਗ ਅਸੀਂ ਉਹ ਕਹਿੰਦੇ ਕਿ ਘਰ ਬਣਾਉਣਾ ਆ, ਘਰ ਦੀ ਛੱਤ ਬਦਲਣੀ ਆ, ਵੀ ਇਹਨਾਂ ਦਰਿੰਦਿਆਂ ਨੇ ਉਹ ਘਰ ਉਜਾੜ ਕੇ ਰੱਖ ਦਿੱਤਾ। ਉਸ ਬੇਟੀ ਦੇ ਨਾਲ ਇੰਨੀ ਦਰਿੰਦਗੀ ਕੀਤੀ ਕਿ ਅੱਜ ਵੀ ਆਪਾਂ ਕਹਿ ਨਹੀਂ ਸਕਦੇ ਕਿ ਉਸ ਬੇਟੀ ਨੇ ਬਚਣਾ ਕਿ ਨਹੀਂ ਬਚਣਾ, ਆਉਣ ਵਾਲਾ ਟਾਈਮ ਦੇਖੂਗਾ, ਠੀਕ ਆ ਨਾ। ਤੇ ਸੀਪੀ ਸਾਹਿਬ ਨੇ ਤਾਂ ਕਹਿ ਦਿੱਤਾ ਜੀ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਆ। ਕਿੰਨਾ ਕਿੰਨਾ ਟਾਈਮ ਚਾਹੀਦਾ? 6 ਦਿਨ ਬੀਤ ਗਏ ਆ। ਇਸ ਤੋਂ ਪਹਿਲਾਂ ਕਲਕੱਤੇ ਦੀ ਘਟਨਾ ਹੋਈ ਆ, ਕਿੰਨੇ ਦਿਨਾਂ 'ਚ ਫੜੋਗੇ ਤੁਸੀਂ? ਜੇ ਕਿਸੇ ਅਫਸਰ ਦੇ, ਜੇ ਕਿਸੇ ਮੰਤਰੀ ਦੇ ਨਿਆਣੇ ਦੇ ਨਾਲ ਇਹ ਘਟਨਾ ਹੋ ਗਈ ਹੁੰਦੀ, ਕੀ ਫਿਰ ਵੀ ਇੰਨਾ ਟਾਈਮ ਲੱਗਦਾ?
ਕੌਣ ਦੱਸੇ, ਪੰਜਾਬ ਦਾ ਸੀਐਮ ਦੱਸੇ, ਉਹ ਇਸ ਘਟਨਾ ਦੇ ਵਿੱਚ ਕੀ ਇੰਟਰਸਟ ਦਿਖਾਏ? ਕੀ ਇਹ ਇੱਕ ਗਰੀਬ ਦੀ ਬੇਟੀ ਆ ਤਾਂ ਮਾਮਲੇ ਨੂੰ ਦਬਾਇਆ ਜਾ ਰਿਹਾ ਸੀਗਾ? ਕੀ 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 ਦੱਸੋ, ਕੱਲ ਤੋਂ ਪਹਿਲਾਂ ਜਿਹੜਾ ਆ ਉਹ ਤੇ ਕੀ ਕਰ ਰਹੇ ਸੀਗੇ? ਬੇਟੀ ਨੂੰ ਇੱਕ ਗੋਲੀ ਦਿੱਤੀ ਜਾ ਰਹੀ ਆ, ਜਦੋਂ ਬੇਟੀ ਹੋਸ਼ ਦੇ ਵਿੱਚ ਆਉਂਦੀ ਆ, ਉਹਨੂੰ ਗੋਲੀ ਦੇ ਕੇ ਜਿਹੜਾ ਸੁਲਾ ਦਿੱਤਾ ਜਾਂਦਾ ਆ, ਬਸ ਉਹ ਲੰਘੀ ਜਾਂਦਾ। ਕੋਈ ਉਹਦੇ ਉੱਤੇ ਕੋਈ ਮੀਨਿੰਗ ਕਹਿੰਦੇ ਆ ਕਿ ਵਧੀਆ ਉਹ ਨਹੀਂ ਲੱਗਾ ਹੈਗਾ ਡਾਕਟਰ ਆ, ਕੋਈ ਉਹਦਾ ਵਧੀਆ ਟ੍ਰੀਟਮੈਂਟ ਨਹੀਂ ਹੋਇਆ। ਹਾਂ, ਹੁਣ ਦੇਖਾਂਗੇ ਕਿ ਉਹਨੂੰ ਪ੍ਰਾਈਵੇਟ ਹਸਪੀਟਲ ਲੈ ਕੇ ਚੱਲੇ ਕਿ ਉਹਦਾ ਟ੍ਰੀਟਮੈਂਟ ਦਾ। ਪਹਿਲਾਂ ਬੇਟੀ ਹੋਸ਼ ਦੇ ਵਿੱਚ ਤਾਂ ਆਵੇ ਨਾ।
ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਬਈ ਐਸਐਚਓ ਦੀ ਜਿਹੜੀਆਂ ਹੈਗੀਆਂ ਨੇ ਕਮੀਆਂ ਨੇ, ਜਾਂ ਫਿਰ ਐਸਐਚਓ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਜਿਹੜਾ ਮੈਡੀਕਲ ਹੋਇਆ ਉਸ ਦੇ ਵਿੱਚ ਵੀ ਕਈ ਚੀਜ਼ਾਂ ਹੋਈਆਂ ਨੇ। ਇਹ ਕੀ ਐਕਚੁਅਲ ਦੇ ਵਿੱਚ ਕੀ ਤੁਸੀਂ ਐਲੀਗੇਸ਼ਨ ਕੀ ਲਗਾ ਰਹੇ ਹੋ?
ਦੇਖੋ, ਉਹ ਸਾਡੇ ਵਿੱਚ ਕੁਝ ਜਥੇਬੰਦੀਆਂ ਦੇ ਲੋਕ ਸੀਗੇ ਜਿਹੜੇ ਉਹ ਮੀਨਿੰਗ ਦੇਖੋ ਵੱਖ-ਵੱਖ ਜਥੇਬੰਦੀਆਂ ਮਿਲਦੀਆਂ ਰਹੀਆਂ ਪਰਿਵਾਰ ਨੂੰ, ਠੀਕ ਹੈ। ਉਹ ਕਹਿੰਦੇ ਕਿ ਬੇਟੀ ਦੀ ਜਿਹੜੀ ਮਦਰ ਆ, ਉਹਨੇ ਬਿਆਨ ਦਿੱਤਾ ਵੀ ਐਸਐਚਓ ਕਹਿੰਦਾ ਸਾਨੂੰ ਵੀ ਅਸੀਂ ਵਿਆਹ ਕਰਾ ਦਈਏ ਮੁੰਡੇ ਨਾਲ, ਵੀ ਵਿਆਹ।
ਗੱਲ ਐਸਐਚਓ ਨੇ ਕਹੀ ਹੈ?
ਹਾਂ, ਇਹ ਕੀ ਨਹੀਂ, ਉਹ ਜਿਹੜੇ 5 ਨੰਬਰ ਦਾ ਐਸਐਚਓ ਆ, ਜਿਹੜਾ ਕਿ ਉਹਦੇ ਇਸ ਮਾਮਲੇ ਨੂੰ ਦੇਖ ਰਿਹਾ ਸੀਗਾ।
ਕਿਹੜੇ ਐਸਐਚਓ ਨੇ, ਨਾਮ ਕੁਝ ਦੱਸਿਆ?
ਹੁਣ ਤਾਂ ਜਿਹੜੀ ਉਹ 7 ਨੰਬਰ ਦੀ ਐਸਐਚਓ ਨੂੰ, ਜਿਹੜੀ ਲੇਡੀਜ਼ ਐਸਐਚਓ ਆ, ਉਹਨੂੰ ਇਹ ਜਿਹੜਾ ਕੇਸ ਸੌਂਪ ਦਿੱਤਾ ਗਿਆ, ਉਹਨੂੰ ਹਟਾ ਦਿੱਤਾ ਗਿਆ ਪਿਛਲੇ ਐਸਐਚਓ ਨੂੰ। ਤਾਂ ਉਹ ਕੁਝ ਜਥੇਬੰਦੀਆਂ ਦੇ ਲੋਕ ਕਹਿ ਰਹੇ ਸੀਗੇ ਕਿ ਉਹ ਸਾਨੂੰ ਉਹਦੀ ਮਦਰ ਨੇ ਦੱਸਿਆ ਕਿ ਉਹ ਐਸਐਚਓ ਕਹਿ ਰਿਹਾ ਸੀ ਕਿ ਆਪਾਂ ਕੁੜੀ ਦਾ ਵਿਆਹ ਕਰਵਾ ਦਿੰਦੇ ਆ, ਠੀਕ ਹੈ ਨਾ। ਹਾਂ, ਤੇ ਮੀਨਿੰਗ ਮੇਰੇ ਧਿਆਨ ਵਿੱਚ ਇਹ ਕੋਈ ਗੱਲ ਨਹੀਂ ਆਈ ਹੈਗੀ, ਠੀਕ ਹੈ ਨਾ। ਇਹ ਜਿਹੜੇ ਅੰਦਰ ਜਥੇਬੰਦੀ ਦੇ ਲੋਕ ਬੈਠੇ ਸੀ, ਉਹਨਾਂ ਨੇ ਇਹ ਗੱਲ ਕੀਤੀ, ਹੋ ਸਕਦਾ ਹੋਈ ਹੋਵੇ ਗੱਲ ਵੀ ਇਹਨੂੰ ਜਿਹੜਾ ਆ ਕੋਈ ਮੀਨਿੰਗ ਇਹ ਸਹਿਮਤੀ ਦਾ ਪਾਰਟ ਬਣਾ ਕੇ ਜਿਹੜਾ ਆ ਕੇਸ ਨੂੰ ਖਤਮ ਕਰ ਦਿੱਤਾ ਜਾਵੇ, ਕਿਉਂਕਿ ਇਹ ਇੱਕ ਇੱਦਾਂ ਦਾ ਵਿਸ਼ਾ ਆ ਕਿ ਇਹਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਗ ਲੱਗ ਸਕਦੀ ਆ, ਠੀਕ ਹੈ। ਲੋਕ ਅਗਰੈਸਿਵ ਹੋ ਚੁੱਕੇ ਆ, ਕਿਉਂ ਲੋਕ ਹਰ ਇੱਕ ਬੱਚਾ ਜਿਹੜਾ ਹਰ ਇੱਕ ਘਰ ਦੇ ਵਿੱਚ ਧੀ ਹੈਗੀ ਆ, ਹਰ ਇੱਕ ਬੱਚੇ ਨੇ ਪੜ੍ਹਨ ਜਾਣਾ ਆ। ਹੁਣ ਉਹ ਪਹਿਲਾਂ ਵਾਲੇ ਤਾਂ ਹੈ ਨਹੀਂ ਘਰ ਵੀ ਆਪਾਂ ਧੀਆਂ ਨੂੰ ਲੁਕੋ ਕੇ ਰੱਖਣਾ ਆ, ਠੀਕ ਹੈ। ਬੱਚੇ ਪੜ੍ਹਦੇ ਆ, ਬੱਚੇ ਹਾਇਰ ਐਜੂਕੇਸ਼ਨ ਹਾਸਲ ਕਰਦੇ ਆ, ਬੱਚੇ ਨੌਕਰੀਆਂ ਕਰਦੇ ਆ, ਠੀਕ ਹੈ, ਜਾਣਾ ਆ। ਔਰ ਇਹ ਜਲੰਧਰ ਦੇ ਲਾਅ ਐਂਡ ਆਰਡਰ ਲਈ ਬਹੁਤ ਚਿੰਤਾ ਦਾ ਵਿਸ਼ਾ ਆ। ਔਰ ਸਾਡੀਆਂ ਬੇਟੀਆਂ ਜਿਹੜੀਆਂ ਆ ਉਹ ਸੇਫ ਨਹੀਂ ਹੈਗੀਆਂ, ਕਾਲਜਾਂ ਦੇ ਬਾਹਰ ਨਾਕੇ ਨਹੀਂ ਲੱਗਦੇ ਹੁਣ, ਠੀਕ ਹੈ ਨਾ। ਕਾਲਜਾਂ ਦੇ ਬਾਹਰ ਤੁਸੀਂ ਦੇਖੋ ਕਿ ਆਮ ਸ਼ਰੇਆਮ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਤਿੰਨ ਤਿੰਨ ਜਿਹੜੇ ਆ ਉਹ ਮਿਨੀ ਘਟੀਆ ਕਿਸਮ ਦੇ ਮੁੰਡੇ ਜਿਹੜੇ ਆ, ਕੁੜੀਆਂ ਨੂੰ ਗਲਤ ਕਮੈਂਟ ਕਰਨ ਵਾਲੇ ਜਿਹੜੇ ਆ, ਉਹ ਸ਼ਰੇਆਮ ਘੁੰਮਦੇ ਪਏ ਆ ਤੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਪੁਲਿਸ ਜਿਹੜੇ ਸਿਰਫ ਚਲਾਨ ਕੱਟਣ ਦੇ ਵਿੱਚ ਵਿਅਰਥ ਰਹਿੰਦੀ ਆ, ਠੀਕ ਹੈ ਨਾ। ਸਾਡੀਆਂ ਬੇਟੀਆਂ ਸੇਫ ਨਹੀਂ ਹੈਗੀਆਂ। ਔਰ ਜੇ ਸਾਡੇ ਹੁਣ ਗੱਲ ਕਾਨੂੰਨ ਤਾਂ ਉਹਨਾਂ ਨੇ ਬਣਾਉਣੇ ਨਾ ਜਿਹੜੇ ਲੋਕ ਚੁਣ ਕੇ ਗਏ ਹੈਗੇ ਆ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹ ਮੁੱਦੇ ਉੱਠਣੇ ਚਾਹੀਦੇ ਆ, ਇਹਨਾਂ ਤੇ ਸਖਤ ਕਾਨੂੰਨ ਬਣਨੇ ਚਾਹੀਦੇ ਆ। ਇਹ ਇੱਕ ਮਹੀਨੇ ਦੇ ਵਿੱਚ ਇਹਨਾਂ ਨੂੰ ਜਿਹੜਾ ਆ ਫਾਸਟ ਟਰੈਕ ਦੇ ਲਾਗ ਦੇ ਉੱਤੇ ਜਿਹੜਾ ਆ ਇਹ ਜਿੰਨੇ ਦੋਸ਼ੀ ਆ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਆ, ਠੀਕ ਹੈ ਨਾ। ਨਹੀਂ ਤਾਂ ਫਿਰ ਲੋਕ ਹਥਿਆਰ ਚੱਕ ਲੈਣਗੇ, ਲੋਕ ਇਹਨਾਂ ਨੂੰ ਚੁਰਾਹੇ ਦੇ ਵਿੱਚ ਖੜੇ ਕਰਕੇ ਗੋਲੀਆਂ ਮਾਰਨ ਲੱਗ ਪੈਣਗੇ, ਠੀਕ ਹੈ ਨਾ। ਜੇ ਤੁਸੀਂ ਨਹੀਂ ਇਨਸਾਫ ਦਿਵਾਓਗੇ ਤਾਂ ਲੋਕਾਂ ਨੇ ਤਾਂ ਆਪਣੇ ਬੱਚੇ ਦੀ ਸੇਫਟੀ ਦੇਖਣੀ ਆ ਨਾ। ਤਾਂ ਇਸ ਕਰਕੇ ਭਗਵੰਤ ਮਾਨ ਜੀ, ਸਾਡੀਆਂ ਬੇਟੀਆਂ ਜਿਹੜੀਆਂ ਆ ਉਹਨਾਂ ਨੂੰ 18 ਸਾਲ ਤੋਂ ਵੱਧ ਹਜ਼ਾਰ ਹਜ਼ਾਰ ਰੁਪਈਆ ਨਹੀਂ ਚਾਹੀਦਾ। ਸਾਡੀਆਂ ਬੇਟੀਆਂ ਨੂੰ ਹਥਿਆਰ ਚਾਹੀਦੇ ਆ, ਉਹਨਾਂ ਦੇ ਰਿਵਾਲਵਰ ਲੱਗੇ ਹੋਣੇ ਚਾਹੀਦੇ, ਉਹਨਾਂ ਕੋਲ ਅਸਲੇ ਹੋਣੇ ਚਾਹੀਦੇ ਆ, ਤਾਂ ਕਿ ਉਹਨਾਂ ਦੇ ਨਾਲ ਜਿਹੜਾ ਆ ਕੋਈ ਇੱਦਾਂ ਦੀ ਦਰਿੰਦਗੀ ਨਾ ਕਰ ਸਕੇ। ਔਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤਾਂ ਤੁਸੀਂ ਦੇਖ ਹੀ ਲਈਆਂ ਵੀ ਕਿੰਨੀਆਂ ਜ਼ਿਆਦਾ ਸ਼ਹਿਰ ਦੇ ਵਿੱਚ ਵੱਧ ਗਈਆਂ ਆ। ਸੋ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਹੈਗੇ ਆ। ਇਹ ਸਰਕਾਰ ਦੇ ਕੋਲੋਂ ਇਹ ਸ਼ਹਿਰ ਕੰਟਰੋਲ ਨਹੀਂ ਹੋ ਰਿਹਾ।
ਅੱਛਾ, ਸੀਪੀ ਸਾਹਿਬ ਨਾਲ ਮੈਂ ਗੱਲਬਾਤ ਕੀਤੀ ਹੈਗੀ ਹੈ।
ਹਾਂਜੀ।
ਸਾਰਾ ਸਮਾਜ ਇਕੱਠਾ ਸੀਗਾ, ਕੀ ਉਹਨਾਂ ਨੇ ਕਿਹਾ, ਸੀਪੀ ਸਾਹਿਬ ਨੇ ਕੀ ਕਿਹਾ ਅੱਜ?
ਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈਗਾ ਕਿ ਜਲਦੀ ਇਹਦੇ ਵਿੱਚ ਚਾਹੇ 4 ਹੋਣ ਮੁਜਲਿਮ, ਚਾਹੇ 5 ਹੋਣ, ਚਾਹੇ 6 ਹੋਣ, ਜਲਦੀ ਜਿਹੜਾ ਆ ਉਹਨੂੰ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਹੀ ਕਹਿੰਦੇ ਹੈ ਨਾ, ਮੀਨਿੰਗ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਆ, ਹੈ ਨਾ, ਉਹ ਸਾਰੇ ਜਿਹੜੇ ਆ ਮੰਨ ਲਓ ਦੋਸ਼ੀ, ਉਹਨਾਂ ਨੂੰ ਫੜਨ ਤੋਂ ਬਾਅਦ ਫੇਰ ਜਿਹੜਾ ਉਹਨਾਂ ਨੂੰ ਜਿਹੜਾ ਮੰਨ ਲਓ ਵੀ ਕਹਿੰਦੇ ਪੂਰਾ ਟਰਾਂਸਪੇਰੈਂਟ ਹੋਊਗਾ, ਤੁਹਾਨੂੰ ਬਿਲਕੁਲ ਸ਼ੀਸ਼ਾ ਦਿਖਾਇਆ ਜਾਊਗਾ ਔਰ ਉਹਨਾਂ ਨੇ ਪ੍ਰੋਮਿਸ ਕੀਤਾ ਕਿ ਮੈਂ ਇਹਨਾਂ ਸਾਰੇ ਦੋਸ਼ੀਆਂ ਨੂੰ ਸਜ਼ਾ ਦਿਵਾਊਂਗਾ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸਮਾਜ ਦੇ ਲੋਕ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ, ਤਾਂ ਇਹਨਾਂ ਦਾ ਕਹਿਣਾ ਹੈ ਕਿ ਬਈ ਜੋ ਕੁਝ ਵੀ ਬੇਟੀ ਦੇ ਨਾਲ ਹੋਇਆ ਹੈ, ਉਸ ਉੱਪਰ ਸਖਤ ਤੋਂ ਸਖਤ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ। ਕੈਮਰਾ ਸਰਪੰਚ ਦੇ ਨਾਲ Raju Gupta, ਜਲੰਧਰ।